ਬਹੁਜਨ ਸਮਾਜ ਦੇ ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ RACHHPAL SINGH GALIB ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਸਤਿਕਾਰਯੋਗ ਸਾਥੀਓ, ਪਿਛਲੇ ਦਿਨੀ ਰੁੰਮੀ ਵਾਲੇ ਜਿਹੜੇ ਡੇਰੇ ਦਾ ਸਾਧ ਆ, ਸ਼ੈਂਤ ਸੁਖਦੇਵ ਸਿੰਘ ਆ ਉਹਦਾ ਨਾਂ, ਉਹਨੇ ਇੱਕ ਬਹੁਤ ਭਿਆਨਕ ਬਿਆਨ ਦਿੱਤਾ ਸੀ ਕਿ ਚੌਥੇ ਪੌੜੇ ਵਾਲੇ ਮਜ਼੍ਹਬੀ ਸਿੱਖ, ਕਹਿੰਦਾ ਇਹਨਾਂ ਨੂੰ ਚੌਥੇ ਪੌੜੇ ਵਾਲੇ ਕਹਿੰਦੇ ਆ, ਤੇ ਦਰਬਾਰ ਸਾਹਿਬ ਅੰਮ੍ਰਿਤਸਰ ਵਿਖੇ ਵੀ ਕਹਿੰਦਾ ਵੀ ਇਹਨਾਂ ਦਾ ਵੱਖਰਾ ਇਸ਼ਨਾਨ ਘਰ ਸੀ। ਤੇ ਕਿਸੇ ਵੀ ਧਾਰਮਿਕ ਸ਼ਖਸੀਅਤ ਨੇ ਜਾਂ ਰਾਜਨੀਤਿਕ ਸ਼ਖਸੀਅਤ ਨੇ ਉਸ ਦਾ ਨੋਟਿਸ ਨਹੀਂ ਲਿਆ। ਬਾਅਦ ਦੇ ਵਿੱਚ ਇੱਕ ਨਿਹੰਗ ਸਿੰਘ ਜਥੇਬੰਦੀ ਦੇ ਇੰਚਾਰਜ ਨੇ ਬਾਬਾ ਬਲਵੀਰ ਸਿੰਘ, ਛਿਆਨਵੇਂ ਕਰੋੜੀ ਹੈ, ਉਹਨਾਂ ਤੋਂ ਵੀ ਜਦੋਂ ਪੁੱਛਿਆ ਗਿਆ ਸਵਾਲ ਪੱਤਰਕਾਰ ਵੱਲੋਂ, ਤਾਂ ਉਹ ਵੀ ਕਹਿੰਦੇ ਇਹ ਪੰਥ ਦੀਆਂ ਰਹੁ ਰੀਤਾਂ ਮੁਤਾਬਕ ਸੀ ਤੇ ਪੰਥ ਦੀਆਂ ਰਹੁ ਰੀਤਾਂ ਮੁਤਾਬਕ ਹੀ ਹੈ। ਮੈਂ ਹੈਰਾਨਗੀ ਸਮਝਦਾ ਕਿ ਉੱਥੇ ਬਾਬਾ ਜੀ ਰਾਜਾ ਰਾਜ ਸਿੰਘ ਜੀ ਵੀ ਬੈਠੇ ਸੀਗੇ, ਪਤਾ ਨਹੀਂ ਉਹਨਾਂ ਨੇ ਕਿਉਂ ਨਹੀਂ ਉੱਤੇ ਰਿਐਕਟ ਕੀਤਾ, ਜਦ ਕਿ ਬਾਬਾ ਰਾਜਾ ਰਾਜ ਸਿੰਘ ਤਾਂ ਬਿਲਕੁਲ ਬੇਬਾਕੀ ਦੇ ਵਿੱਚ ਗੱਲ ਕਰਨ ਵਾਲੇ ਸਿੰਘ ਹੈਗੇ ਨੇ। ਮੈਂ ਸਮਝਦਾ ਕਿ ਇਹ ਮਜ਼੍ਹਬੀ ਸਿੱਖ ਸਮਾਜ 'ਤੇ ਬਹੁਤ ਵੱਡਾ ਹਮਲਾ, ਬਹੁਤ ਵੱਡਾ। ਜਿਹੜਾ ਵੀ ਕੋਈ ਆਉਂਦਾ ਹੈ ਉਹ ਮਜ਼੍ਹਬੀ ਸਿੱਖ ਸਮਾਜ 'ਤੇ ਇਹੋ ਜਿਹੇ ਸਵਾਲ ਖੜ੍ਹੇ ਕਰ ਜਾਂਦਾ ਜਿਹਦਾ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਹੀ ਮਾੜਾ ਇੰਪੈਕਟ ਪੈ ਸਕਦਾ, ਪ੍ਰਭਾਵ ਪੈ ਸਕਦਾ। ਪਰ ਦੁੱਖ ਦੀ ਗੱਲ ਹੈ ਕਿ ਕੋਈ ਵੀ ਧਾਰਮਿਕ ਸ਼ਖਸੀਅਤ ਇਸ ਬਾਰੇ ਬੋਲੀ ਨਹੀਂ। ਇੱਕ ਜ਼ਰੂਰ ਬੋਲੇ ਨੇ, ਉਹਨਾਂ ਦਾ ਮੈਂ ਤਹਿ ਦਿਲ ਤੋਂ ਸ਼ੁਕਰੀਆ ਅਦਾ ਕਰਦਾ, ਧੰਨਵਾਦ ਕਰਦਾ। ਬਾਬਾ ਕੁਲਵਿੰਦਰ ਸਿੰਘ ਜੀ, ਨਿਹੰਗ ਸਿੰਘ ਜਥੇਬੰਦੀ ਦੇ ਉਹ ਵੀ ਆਗੂ ਨੇ, ਉਹਨਾਂ ਨੇ ਜ਼ਰੂਰ ਆਵਾਜ਼ ਵੀ ਬੁਲੰਦ ਕੀਤੀ ਤੇ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਲਿਖਤੀ ਤੌਰ 'ਤੇ ਸ਼ਿਕਾਇਤ ਵੀ ਕੀਤੀ। ਸੋ ਸਾਨੂੰ ਸਾਰਿਆਂ ਨੂੰ ਇਸ ਗੱਲ ਦਾ ਗੰਭੀਰ ਨੋਟਿਸ ਲੈਣਾ ਚਾਹੀਦਾ। ਇਹ ਬਹੁਤ ਵੱਡਾ ਕੌਮ ਦੇ ਉੱਪਰ ਵਾਰ ਆ। ਜਿੰਨਾ ਕੁ ਕੋਈ ਇਤਿਹਾਸਕ ਸੱਚਾਈਆਂ ਦੇ ਬਾਰੇ 'ਚ ਅਸੀਂ ਪੜ੍ਹਿਆ ਜਾਂ ਇਤਿਹਾਸਕ ਪੁਸਤਕਾਂ ਪੜ੍ਹੀਆਂ, ਮੈਨੂੰ ਨਹੀਂ ਲੱਗਦਾ ਕਿ ਉੱਥੇ ਕੋਈ ਐਸੀ ਗੱਲਬਾਤ ਸੀ ਜਾਂ ਅਲੱਗ ਇਸ਼ਨਾਨ ਘਰ ਸੀ ਜਾਂ ਕੋਈ ਚੌਥੇ ਪੌੜੇ ਵਾਲੇ ਕਹਿੰਦਾ ਸੀ।
ਅਸੀਂ ਮੰਗ ਕਰਦੇ ਹਾਂ ਵੀ ਇਸ ਸਬੰਧ ਦੇ ਵਿੱਚ ਸਿੰਘ ਸਾਹਿਬ ਭਾਈ ਸਾਹਿਬ ਭਾਈ ਕੁਲਦੀਪ ਸਿੰਘ ਜੀ, ਕਿਉਂਕਿ ਉਹ ਕੌਮ ਦੇ ਹੁਣ ਜਥੇਦਾਰ ਨੇ, ਉਹ ਇਸ ਗੱਲ ਨੂੰ ਸਾਡੇ ਵਰਗੇ ਲੋਕਾਂ ਨੂੰ ਜ਼ਰੂਰ ਸਪਸ਼ਟ ਕਰਨ ਕਿ ਇਹ ਉੱਥੇ ਵਾਕਈ ਰਵਾਇਤ ਸੀ, ਜੇ ਸੀ ਤਾਂ ਇਹ ਕਿਹਨੇ ਚਲਾਈ, ਤੇ ਜੇ ਨਹੀਂ ਸੀ ਇਹ ਤਾਂ ਫਿਰ ਉਹ ਇਹ ਰੂਮੀ ਵਾਲੇ ਸਾਧ ਤੇ ਕੀ ਕਾਰਵਾਈ ਕਰਦੇ ਨੇ। ਜਾਂ ਤਾਂ ਉਹਨਾਂ ਤੇ ਕਾਨੂੰਨੀ ਕਾਰਵਾਈ ਕਰਵਾਉਣ ਆਪਣੇ ਤੌਰ ਤੇ, ਜਾਂ ਕੋਈ ਉਹਨਾਂ ਨੂੰ ਧਾਰਮਿਕ ਸਜ਼ਾ ਲਾਉਣ, ਤਾਂ ਕਿ ਅੱਗੇ ਤੋਂ ਕੋਈ ਵੀ ਇਹੋ ਜਿਹਾ ਸਾਧ ਉੱਠ ਕੇ, ਅਨਪੜ੍ਹ ਸਾਧ ਕੋਈ ਇਹੋ ਜਿਹੀ ਗੱਲ ਨਾ ਕਰ ਸਕੇ ਜਿਹਦੇ ਨਾਲ ਕੌਮ ਦੇ ਵਿੱਚ ਵੱਡੀਆਂ ਦੂਰੀਆਂ ਪੈਦਾ ਹੋ ਸਕਣ। ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਉਹ ਇਸ ਗੱਲ ਨੂੰ ਸਪਸ਼ਟ ਕਰੇ, ਸਾਨੂੰ ਪਤਾ ਤਾਂ ਲੱਗੇ ਨਾ ਵੀ ਉੱਥੇ ਸਾਨੂੰ ਚੌਥੇ ਪੌੜੇ ਵਾਲੇ ਬਣਾਇਆ ਕਿਹਨੇ। ਮੈਨੂੰ ਤਾਂ ਨਹੀਂ ਲੱਗਦਾ ਕਿ ਗੁਰੂ ਰਾਮਦਾਸ ਜੀ ਨੇ ਸਾਨੂੰ ਇਸ ਤਰੀਕੇ ਦੇ ਨਾਲ ਵਿਤਕਰਾ ਕੀਤਾ ਹੋਊਗਾ, ਕਿਉਂਕਿ ਉਹਨਾਂ ਨੇ ਤਾਂ ਸਾਡੀ ਕੌਮ ਨੂੰ ਹਿੱਕ ਨਾਲ ਲਾ ਕੇ ਰੱਖਿਆ। ਇਸੇ ਕਰਕੇ ਹੀ ਤਾਂ ਸਿੱਖ ਕੌਮ ਦੇ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਜਿਹੜੀਆਂ ਉਹ ਮਜ਼੍ਹਬੀ ਸਿੱਖ ਸਮਾਜ ਦੀਆਂ ਹੈ। ਭਰਿਆ ਪਿਆ ਇਤਿਹਾਸ ਇਹਨਾਂ ਦੀਆਂ ਕੁਰਬਾਨੀਆਂ ਦੇ ਨਾਲ। ਪਰ ਇਹ ਜਿਹੜੇ ਉੱਠ ਕੇ ਲੋਕ ਬਾਰ-ਬਾਰ ਮਜ਼੍ਹਬੀ ਸਿੱਖ ਸਮਾਜ ਤੇ ਟਾਰਗੇਟ ਕਰਦੇ ਨੇ, ਤੇ ਇਹ ਬਹੁਤ ਵੱਡਾ ਮੈਨੂੰ ਲੱਗਦਾ ਇਹ ਹਮਲਾ ਹੈਗਾ ਮਜ਼੍ਹਬੀ ਸਿੱਖ ਸਮਾਜ ਦੇ ਉੱਪਰ। ਦੁੱਖ ਦੀ ਗੱਲ ਹੈ ਕਿ ਮਜ਼੍ਹਬੀ ਸਿੱਖ ਸਮਾਜ ਨੇ ਇਸ ਨੂੰ ਗੰਭੀਰਤਾ ਨਾਲ ਨਹੀਂ ਲਿਆ, ਜਦ ਕਿ ਉਹਨਾਂ ਨੂੰ ਬਹੁਤ ਗੰਭੀਰਤਾ ਦੇ ਨਾਲ ਇਸ ਗੱਲ ਨੂੰ ਲੈਣਾ ਚਾਹੀਦਾ ਸੀਗਾ। ਉਹਨੇ ਆਪਣੀ ਗੱਲ ਛਪਾਉਣ ਦੀ ਖਾਤਰ ਵੀ ਉਹਦੇ ਡੇਰੇ ਦੇ ਵਿੱਚ ਜਿਹੜੀ ਉਹ ਡੇਰਾ ਕੀ ਦੁਕਾਨ ਹੀ ਇੱਕ ਕਿਸਮ ਦੀ ਫੈਕਟਰੀ ਆ, ਪੈਸੇ ਇਕੱਠੇ ਕਰਨ ਵਾਲੇ ਮੰਦਬੁੱਧੀ ਲੋਕ ਆ ਜਿਹੜੇ, ਉਹ ਇਹੋ ਜਿਹੇ ਸਾਧਾਂ ਨੂੰ ਆਪਣੇ ਇਸ਼ਟ ਮੰਨ ਲੈਂਦੇ ਨੇ। ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰਧਾਰਾ ਦੇ ਉਲਟ ਇਹ ਲੋਕ ਆਪਣੇ ਆਪ ਨੂੰ ਗੁਰੂ ਮਨਵਾਉਂਦੇ ਨੇ, ਪਰ ਫਿਰ ਵੀ ਉਹ ਐਕਸੈਪਟੇਬਲ ਆ, ਸਵੀਕਾਰਯੋਗ ਨੇ। ਕਿਉਂ? ਕਿਉਂਕਿ ਉਹ ਇੱਕ ਪੰਜਾਬ ਦੀ ਵਿਸ਼ੇਸ਼ ਜਾਤੀ ਦੇ ਨਾਲ ਸੰਬੰਧਿਤ ਲੋਕ ਨੇ। ਅਜਿਹੀ ਕੁਤਾਹੀ ਕੋਈ ਹੋਰ ਕਰਕੇ ਦਿਖਾ ਦੇਵੇ ਤਾਂ ਮੇਰੇ ਖਿਆਲ ਦੇ ਵਿੱਚ ਉਹਦੀ ਕੁਲ ਨਾਸ ਕਰ ਦੇਣਗੇ। ਬਹੁਤ ਸਾਰੀਆਂ ਇਹੋ ਜਿਹੀਆਂ ਮੇਰੇ ਨੋਟਿਸ ਦੇ ਵਿੱਚ ਗੱਲਾਂ ਹੈ ਜਿੱਥੇ ਗੁਰੂ ਗ੍ਰੰਥ ਸਾਹਿਬ ਘਰ ਦੇ ਵਿੱਚ ਪ੍ਰਕਾਸ਼ ਕਰਕੇ ਉਹ ਪੁੱਛਾਂ ਦਿੰਦੇ ਆ, ਭੂਤਾਂ ਕੱਢਦੇ ਆ, ਪਰ ਉਹਨਾਂ 'ਤੇ ਕੋਈ ਕਾਰਵਾਈ ਨਹੀਂ ਹੁੰਦੀ ਗੀ।
ਸੋ ਸਮੁੱਚੀ ਕੌਮ ਸਿੰਘ ਸਾਹਿਬ ਤੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਇਸ ਸਬੰਧ ਦੇ ਵਿੱਚ ਜ਼ਰੂਰ ਜਵਾਬ ਲਵੇ ਬਈ ਇਸ ਦੀ ਕੀ ਸੱਚਾਈ ਹੈ। ਜੇ ਨਹੀਂ ਸੱਚਾਈ ਤਾਂ ਦੱਸੋ ਵੀ ਇਹਨਾਂ ਤੇ ਤੁਸੀਂ ਕੀ ਕਾਰਵਾਈ ਕਰਦੇ ਹੋ। ਜੇਕਰ ਕੋਈ ਇਹੋ ਜਿਹਾ ਉੱਥੇ ਕੁਛ ਸੀ ਤਾਂ ਉਹ ਕਿਸ ਨੇ ਸ਼ੁਰੂ ਕੀਤਾ ਸੀ? ਇਹਨਾਂ ਬੇਨਤੀਆਂ ਨਾਲ ਤੁਹਾਡੇ ਤੋਂ ਰਜ਼ਾ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।